ਪਿੰਡਾਂ ਅਤੇ ਸ਼ਹਿਰਾਂ ਨੂੰ ਬਰਾਬਰ ਮੰਨਿਆ ਜਾਂਦਾ ਹੈ, ਪਰ ਪਿੰਡਾਂ ਦਾ ਰਹਿਣ ਸਹਿਣ, ਜਿਉਣ ਦਾ ਅੰਦਾਜ਼, ਚੀਜ਼ਾਂ ਅਤੇ ਹਾਲਾਤ ਨੂੰ ਦੇਖਣ ਦਾ, ਸਮਝਣ ਦਾ ਤਰੀਕਾ ਸ਼ਹਿਰਾਂ ਨਾਲੋਂ ਵੱਖ ਹੁੰਦਾ ਹੈ। ਇਹ ਪਿੰਡਾਂ ਦੀ ਖੂਬਸੂਰਤੀ ਦਾ ਇੱਕ ਰੰਗ ਹੈ। ਮੇਰੇ ਹਿਸਾਬ ਨਾਲ ਪੂਰੇ ਸ਼ਹਿਰੀਆਂ ਨੂੰ ਪਿੰਡਾਂ ਦੀਆਂ ਖੇਡਾਂ ਜਿਵੇਂ ਕਿ ਗੁੱਲੀ ਡੰਡਾ, ਬਾਂਦਰ ਕਿੱਲਾ, ਪੀਂਘ ਪਲਾਂਘੜਾ, ਲੂਣ ਮਿਆਣੀ, ਅੱਡੀ ਟੱਪਾ, ਲੁਕਣ ਮੀਚੀ, ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਖੇਡਾਂ ਨੇ ਜੋ ਪੇਂਡੂ ਖੇਡਾਂ ਦੇ ਵਜੋਂ ਜਾਣੀਆਂ ਜਾਂਦੀਆਂ ਨੇ ਅਤੇ ਇਹਨਾਂ ਬਾਰੇ ਸ਼ਾਇਦ ਹੀ ਪਤਾ ਹੋਵੇ। ਪਰ ਬਹੁਤ ਕੁਝ ਅਜਿਹਾ ਵੀ ਹੈ ਅੱਜ ਕੱਲ੍ਹ ਅਜੋਕੇ ਸਮੇਂ ਦੇ ਵਿੱਚ ਜੋ ਪਿੰਡਾਂ ਅਤੇ ਸ਼ਹਿਰਾਂ ਦਾ ਸਾਂਝਾ ਹੋ ਚੁੱਕਿਆ, ਜਿਵੇਂ ਕਿ internet, cricket, social media, Facebook, Instagram, YouTube ਆਦਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪਿੰਡਾਂ ਅਤੇ ਸ਼ਹਿਰਾਂ ਵਾਸੀਆਂ ਨੇ ਸਾਂਝੀਆਂ ਨੇ। ਅਜਿਹੀ ਹੀ ਇੱਕ ਸਾਂਝੀ ਚੀਜ਼ ਹੈ ਉੱਨ ਦੇ ਕੱਪੜੇ ਬੁਣਨਾ। ਇਹ ਸ਼ੌਂਕ ਪਿੰਡਾਂ ਅਤੇ ਸ਼ਹਿਰਾਂ ਵਾਲੀਆਂ ਬੀਬੀਆਂ ਦੋਵਾਂ ਦਾ ਹੁੰਦਾ। ਜਦੋਂ ਮੈਂ ਪਿੰਡ ਵਿੱਚ ਰਹਿੰਦਾ ਸੀ ਤਾਂ ਉੱਥੋਂ ਮੈਂ ਸਾਡੇ ਆਂਢ ਗੁਆਂਢ ਦੀਆਂ ਔਰਤਾਂ ਨੂੰ ਉੱਨ ਦੀਆਂ ਕੋਟੀਆਂ, ਸਵੈਟਰਾਂ ਬੁਣਦੇ ਦੇਖਿਆ। ਵੱਖੋ ਵੱਖ ਡਿਜ਼ਾਈਨ, ਵੱਖੋ ਵੱਖ ਰੰਗ ਵਰਤ ਕੇ ਉਹ ਬਹੁਤ ਖੂਬਸੂਰਤ ਕੱਪੜੇ ਬਣਾਉਂਦੀਆਂ ਸੀ। ਇਹਨਾਂ ਬਾਰੇ ਤਿੰਨ ਚੀਜ਼ਾਂ ਮੈਨੂੰ ਚੰਗੀ ਤਰ੍ਹਾਂ ਯਾਦ ਨੇ ਜਿਹੜੀਆਂ ਅਸੀਂ ਉਸ ਟਾਈਮ ਕਰਦੇ ਹੁੰਦੇ ਸੀ ਅਤੇ ਉਹਨਾਂ ਦੀਆਂ ਪਰੇਸ਼ਾਨੀਆਂ ਵਧਾਉਂਦੇ ਸੀ। ਪਹਿਲੀ ਤਾਂ ਉਹਨਾਂ ਵਾਂਗੂ ਬੁਣਤੀ ਪਾਉਣ ਦੀ ਕੋਸ਼ਿਸ਼ ਕਰਨਾ। ਦੂਜੀ, ਦੋ ਕੁ ਵਾਰੀ ਤੋਂ ਬਾਅਦ ਧਾਗਾ ਪਾਉਣ ਦਾ ਪਤਾ ਨਾ ਲੱਗਣਾ, ਫਿਰ ਬੁਣਨ ਵਾਲੀ ਦਾਦੀ, ਮਾਂ, ਮਾਸੀ, ਚਾਚੀ, ਤਾਈ ਉਹਨਾਂ ਨੇ ਗੁੱਸੇ ਹੋਣਾ ਕਿ ਸਾਡਾ ਟਾਈਮ ਖਰਾਬ ਕਰਤਾ, ਸਾਡੀ ਬੁਣਤੀ ਖਰਾਬ ਕਰਤੀ। ਦੂਜੀ ਚੀਜ਼ ਹੈ ਉੱਨ ਦਾ ਗੋਲਾ ਚੱਕ ਕੇ ਪਤੰਗ ਉਡਾਉਣਾ ਅਤੇ ਫਿਰ ਉੱਨ ਉਹਦੇ ਨਾਲ ਖਰਾਬ ਹੋਣ ਲੱਗ ਪੈਂਦੀ ਸੀ। ਤੀਜੀ ਚੀਜ਼ ਸੀ ਪੱਗ ਬੰਨ੍ਹਣ ਲੱਗੇ ਕੋਟੀ ਦੀ ਬੁਣਤੀ 'ਚੋਂ ਸਿਲਾਈ ਕੱਢ ਲੈਣੀ ਅਤੇ ਪੱਗ 'ਚ ਜ਼ੋਰ ਨਾਲ ਫੇਰਨੀ, ਜਿਹਦੇ ਨਾਲ ਸਿਲਾਈ ਵਿੰਗੀ ਹੋ ਜਾਂਦੀ ਸੀ ਅਤੇ ਉਹਦੇ ਪਿੱਛੇ ਫਿਰ ਸਾਡਾ ਕੁਟਾਪਾ ਹੁੰਦਾ ਸੀ। ਬੀਬੀਆਂ ਦਾ ਉੱਨ ਦੇ ਕੱਪੜੇ ਬੁਣਨਾ ਜਿਸ ਕਾ ਕਾਮ ਉਸੀ ਕੋ ਸਾਜੇ ਵਾਲੀ ਗੱਲ ਦੀ ਇੱਕ ਬਹੁਤ ਵੱਡੀ ਉਦਾਹਰਨ ਹੈ। ਉਹਨਾਂ ਦੀ ਕਲਾ, ਮੁਹਾਰਤ ਅਤੇ ਮਿਹਨਤ ਉਹਨਾਂ ਦੇ ਬਣਾਏ ਹਰ ਕੱਪੜੇ 'ਚ ਆਪ ਮੁਹਾਰੇ ਬੋਲਦੀ ਸੀ।
ਉਹਨਾਂ ਵਿੱਚੋਂ ਹਰੇਕ ਕੋਲ ਕਾਰੀਗਰੀ ਦੇ ਨਾਲ ਨਾਲ ਸਹਿਜ 'ਚ ਰਹਿਣ ਵਾਲਾ ਹੁਨਰ ਵੀ ਬਹੁਤ ਹੁੰਦਾ ਸੀ। ਇਹਨਾਂ ਬੀਬੀਆਂ ਦੀ ਕਲਾ ਦੇਖਣ ਦਾ ਆਪਣਾ ਹੀ ਇੱਕ ਆਨੰਦ ਸੀ। ਕਈ ਵਾਰ ਡਿਜ਼ਾਈਨ ਗਲਤ ਹੋ ਜਾਣਾ ਤਾਂ ਉਹਨਾਂ ਨੇ ਉਧੇੜ ਲੈਣਾ ਤੇ ਫਿਰ ਹੌਲੀ-ਹੌਲੀ ਬੜੇ ਧਿਆਨ ਨਾਲ ਉੱਨ ਦਾ ਗੋਲਾ ਦੁਬਾਰਾ ਬਣਾਉਣਾ, ਪਰ ਬਣਾਉਣਾ ਬੜੇ ਸਹਿਜ ਤਰੀਕੇ ਨਾਲ। ਤੁਸੀਂ ਵੀ ਅਕਸਰ ਉਹਨਾਂ ਨੂੰ ਇਹ ਗੱਲਾਂ ਕਰਦੇ ਸੁਣਿਆ ਹੋਣਾ, ਭੈਣੇ ਆਹ ਕੁੰਡੇ ਗਲਤ ਚੁੱਕੇ ਗਏ, ਬੁਣਤੀ ਗਲਤ ਹੋ ਗਈ। ਪਰ ਆਪਣੀ ਮਿਹਨਤ ਨਾਲ ਕੀਤੇ ਕੰਮ ਨੂੰ ਢਾਉਣ ਲੱਗਿਆਂ ਉਹ ਨਾ ਤਾਂ ਖਿਝਦੀਆਂ ਸੀ ਤੇ ਨਾ ਇਹਦਾ ਕੋਈ ਦੁੱਖ ਮੰਨਦੀਆਂ ਸੀ। ਹਾਲਾਂਕਿ ਉਧੇੜਨ ਨੂੰ ਉਨਾ ਸਮਾਂ ਨਹੀਂ ਲੱਗਦਾ ਸੀ ਜਿੰਨਾ ਕਿ ਪਹਿਲਾਂ ਉਸ ਕੋਟੀ ਜਾਂ ਸਵੈਟਰ ਨੂੰ ਬੁਣਨ 'ਚ ਲੱਗਦਾ ਸੀ। ਪਰ ਗੋਲਾ ਬਣਾਉਣਾ ਜਾਂ ਗੋਲਾ ਬਣਾਉਣ ਦਾ ਕੰਮ ਇਸ ਕਰਕੇ ਧੀਰਜ ਨਾਲ ਪੂਰਾ ਕੀਤਾ ਜਾਂਦਾ ਸੀ ਤਾਂ ਜੋ ਉਹ ਉੱਨ ਦੁਬਾਰਾ ਕਿਸੇ ਹੋਰ ਕਲਾਕ੍ਰਿਤ ਲਈ ਵਰਤੀ ਜਾ ਸਕੇ। ਆਪਣੀ ਗਲਤੀ ਨੂੰ ਉਹ ਬੜੇ ਆਰਾਮ ਨਾਲ ਕਬੂਲ ਲੈਂਦੀਆਂ ਸੀ। ਇਹਨਾਂ ਗੱਲਾਂ ਤੋਂ ਜੋ ਸਿੱਖਿਆ ਉਹ ਅੱਜ ਇਸ ਉਮਰ 'ਚ ਮੇਰੀ ਜ਼ਿੰਦਗੀ ਨੂੰ ਬਹੁਤ ਸੁਖਾਲਾ ਕਰ ਰਿਹਾ। ਜ਼ਿੰਦਗੀ ਦੀ ਬੁਣਤੀ ਵੀ ਬਹੁਤ ਵਾਰੀ ਗਲਤ ਪੈ ਜਾਂਦੀ ਹੈ। ਚੰਗਾ ਡਿਜ਼ਾਈਨ ਪਾਉਣ ਦੀ ਕੋਸ਼ਿਸ਼ 'ਚ ਗਲਤੀ ਵੀ ਹੋ ਜਾਂਦੀ ਹੈ। ਅਜਿਹੇ ਮੌਕਿਆਂ 'ਤੇ ਉਹਨਾਂ ਬੀਬੀਆਂ ਦੇ ਤਰੀਕੇ ਨਾਲ ਸੋਚ ਕੇ ਚੱਲਣਾ, ਗੁੱਸੇ 'ਚ ਆਉਣਾ, ਖਿਝ ਜਾਣ ਜਾਂ ਹਾਰ ਮੰਨ ਲੈਣਾ ਨਾਲੋਂ ਕਿਤੇ ਚੰਗਾ ਹੈ। ਇਹ ਸੋਚ ਕੇ ਕੰਮ 'ਤੇ ਦੁਬਾਰਾ ਲੱਗੀਏ ਕਿ ਜ਼ਿੰਦਗੀ ਦੀ ਉੱਨ ਮੇਰੀ ਹੈ, ਇਹਦੇ ਡਿਜ਼ਾਈਨ ਮੈਂ ਪਾਉਣੇ ਨੇ ਤੇ ਜੇ ਮੈਂ ਨਿਰਾਸ਼ ਹੋ ਕੇ ਇਹ ਉੱਨ ਉਲਝਾ ਲਈ ਤਾਂ ਨੁਕਸਾਨ ਵੀ ਮੇਰਾ ਹੀ ਹੋਵੇਗਾ। ਇਹ ਫੈਸਲਾ ਤੁਹਾਡੇ ਹੱਥ 'ਚ ਹੈ ਕਿ ਮੈਂ ਦੁਬਾਰਾ ਡਿਜ਼ਾਈਨ ਦੀ ਬੁਣਤੀ ਪਾ ਕੇ ਇਹਨੂੰ ਵਧੀਆ ਤੇ ਹੋਰ ਵਧੀਆ ਬਣਾਉਣਾ ਹੈ ਜਾਂ ਫਿਰ ਹੌਸਲਾ ਢਹਿ ਢੇਰੀ ਕਰਕੇ ਉਲਝੀ ਉੱਨ ਨੂੰ ਦੇਖ ਦੇਖ ਕੇ ਸਾਰੀ ਉਮਰ ਪਛਤਾਉਣਾ। ਸੋ ਆਓ, ਜ਼ਿੰਦਗੀ 'ਚ ਜਦੋਂ ਵੀ ਔਖਾ ਸਮਾਂ ਆਵੇ ਤਾਂ ਉਹਨਾਂ ਬੀਬੀਆਂ ਦੀ ਕਲਾ ਤੇ ਉਹਨਾਂ ਦੇ ਸਬਰ ਨੂੰ ਯਾਦ ਕਰੀਏ ਅਤੇ ਮਿਹਨਤ ਤੇ ਲਗਨ ਦੀਆਂ ਸਲਾਈਆਂ ਨਾਲ ਜ਼ਿੰਦਗੀ ਦੀ ਬੁਣਤੀ ਦਾ ਇੱਕ ਹੋਰ ਵਧੀਆ ਨਮੂਨਾ ਬਣਾਉਣ ਲਈ ਜੁੜ ਜਾਈਏ।
ਜੇ ਅਸੀਂ ਮਨ 'ਚ ਧਾਰ ਕੇ ਪਰਮਾਤਮਾ ਦਾ ਓਟ ਆਸਰਾ ਲੈ ਕੇ ਇਹ ਬੁਣਤੀ ਦੁਬਾਰਾ ਸ਼ੁਰੂ ਕਰਾਂਗੇ ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਬੀਬੀਆਂ ਦੇ ਕੋਟੀ ਸਵੈਟਰਾਂ ਵਰਗਾ ਬਹੁਤ ਬਿਹਤਰੀਨ ਤੇ ਸ਼ਾਹਕਾਰ ਬਣਾ ਸਕਦੇ ਹਾਂ, ਜਿਹਨੂੰ ਦੇਖ ਕੇ ਦੁਨੀਆ ਕਹੇ ਕਿ ਵਾਹ, ਕਿਆ ਕੰਮ ਕੀਤਾ ਏ, ਸਵਾਦ ਆ ਗਿਆ। ਕੋਟੀ ਸਵੈਟਰ ਦੀ ਬੁਣਤੀ ਵਾਂਗਰ ਇਹ ਪਛਾਣ ਕਰੋ ਕਿ ਕਦੋਂ ਤੁਹਾਡਾ ਕੰਮ ਉਮੀਦ ਮੁਤਾਬਕ ਨਹੀਂ ਹੋ ਰਿਹਾ। ਇਸ ਗੱਲ ਨੂੰ ਪ੍ਰਵਾਨ ਕਰੋ ਕਿ ਗਲਤੀਆਂ ਕਰਨਾ ਪ੍ਰਕਿਰਿਆ ਦਾ ਇੱਕ ਹਿੱਸਾ ਹੈ ਤੇ ਜੇ ਕੋਈ ਤਰੀਕਾ ਕਾਮਯਾਬ ਨਹੀਂ ਹੋਇਆ ਤਾਂ ਇਸ ਨੂੰ ਆਮ ਵਰਤਾਰਾ ਸਮਝ ਕੇ ਕਬੂਲ ਕਰੋ। ਇਸ ਗੱਲ ਨੂੰ ਸਮਝੋ ਕਿ ਕਈ ਵਾਰੀ ਆਪਾਂ ਨੂੰ ਆਪਣਾ ਕੀਤਾ ਉਧੇੜ ਕੇ ਨਵੇਂ ਸਿਰੇ ਤੋਂ ਦੁਬਾਰਾ ਸ਼ੁਰੂ ਕਰਨਾ ਪੈਂਦਾ ਹੈ। ਇਹ ਅਸਲੀਅਤ ਨੂੰ ਅਪਣਾਓ ਕਿ ਤਬਦੀਲੀਆਂ ਤੇ ਦੁਬਾਰਾ ਸ਼ੁਰੂਆਤ ਕਰਨ ਨਾਲ ਸਾਡੇ ਕੰਮ ਦੇ ਨਤੀਜੇ ਹੋਰ ਵਧੀਆ ਤੇ ਤਸੱਲੀ ਬਖਸ਼ ਹੁੰਦੇ ਨੇ। ਜਿਵੇਂ ਉਹ ਔਰਤਾਂ ਬੁਣਤੀ ਗਲਤ ਹੋਣ 'ਤੇ ਸਾਰਾ ਕੰਮ ਦੁਬਾਰਾ ਕਰਦੀਆਂ ਸੀ, ਉਸੇ ਤਰ੍ਹਾਂ ਆਪਣੇ ਕੰਮ ਦੇ ਗਲਤ ਹੋਣ 'ਤੇ ਉਹਨੂੰ ਜਾਂਚੋ ਤੇ ਵਿਚਾਰ ਕਰੋ ਕਿ ਕਿੱਥੇ ਤੇ ਕੀ ਗਲਤ ਹੋਇਆ। ਇਸ ਨਾਲ ਤੁਹਾਨੂੰ ਸਮਝ ਆਵੇਗੀ ਕਿ ਕਿਹੜੀਆਂ ਕਮੀਆਂ ਰਹਿ ਗਈਆਂ ਤੇ ਸੁਧਾਰ ਕਿਵੇਂ ਕੀਤਾ ਜਾਵੇ। ਜਿਵੇਂ ਔਰਤਾਂ ਬੜੇ ਸੋਹਣੇ ਤਰੀਕੇ ਨਾਲ ਬਿਨਾਂ ਉਲਝਾਏ ਸਹਿਜਤਾ ਨਾਲ ਉੱਨ ਦਾ ਗੋਲਾ ਬਣਾਉਂਦੀਆਂ ਸੀ, ਉਸੇ ਤਰ੍ਹਾਂ ਆਪਣੇ ਪਿਛਲੇ ਕੰਮਾਂ ਵਿੱਚ ਹੋਈਆਂ ਗਲਤੀਆਂ ਤੋਂ ਸਿੱਖੋ ਤੇ ਸਿੱਖੇ ਹੋਏ ਸਬਕਾਂ ਨੂੰ ਇਕੱਠਿਆਂ ਕਰਕੇ ਇੱਕ ਗੋਲਾ ਬਣਾਓ ਜੋ ਅੱਗੇ ਤੁਹਾਡੇ ਕੰਮ ਆਵੇ। ਇਹ ਸਭ ਕੀਮਤੀ ਹਨ ਤੇ ਜਦੋਂ ਤੁਸੀਂ ਵਿਗੜੇ ਹੋਏ ਨੂੰ ਦੁਬਾਰਾ ਸ਼ੁਰੂ ਕਰੋਗੇ ਜਾਂ ਨਵਾਂ ਕੰਮ ਕਰੋਗੇ ਤਾਂ ਪਹਿਲਾਂ ਹੋਈਆਂ ਗਲਤੀਆਂ ਤੋਂ ਬਚਾਅ ਰਹੇਗਾ। ਇਹ ਸਿੱਖਿਆਵਾਂ ਹੀ ਜ਼ਿੰਦਗੀ ਦਾ ਤਜਰਬਾ ਕਹਾਉਂਦੀਆਂ ਨੇ। ਜਦੋਂ ਕੰਮ ਨੂੰ ਦੁਬਾਰਾ ਸ਼ੁਰੂ ਕਰੋ ਤਾਂ ਇਸ ਵਿੱਚ ਪਿਆਰ, ਲਗਨ ਤੇ ਜਨੂੰਨ ਨਾਲ ਜੁਟੋ। ਪਿਛਲੀ ਕੋਸ਼ਿਸ਼ ਤੋਂ ਹਾਸਲ ਹੋਏ ਤਜਰਬੇ ਨੂੰ ਇਸ ਵਾਰ ਵਰਤੋ ਅਤੇ ਕੰਮ ਵਿੱਚ ਆਪਣਾ ਦਿਲ ਲਾਓ। ਜਦੋਂ ਉਤਸ਼ਾਹ ਨਾਲ ਦੁਬਾਰਾ ਸ਼ੁਰੂ ਕਰੋਗੇ ਤਾਂ ਕੰਮ ਸੋਚ ਨਾਲੋਂ ਵੀ ਵਧੀਆ ਹੋਵੇਗਾ। ਜਿਹੜਾ ਵੀ ਪ੍ਰੋਜੈਕਟ ਜਾਂ ਕੰਮ ਹੋਵੇ, ਅੰਤ 'ਚ ਉਸ 'ਤੇ ਪੂਰੇ ਹੋਣ 'ਚ ਹੋਈਆਂ ਗਲਤੀਆਂ, ਮਿਲੇ ਸਬਕਾਂ ਤੇ ਉਸ 'ਤੇ ਪੂਰੇ ਸਫ਼ਰ ਨੂੰ ਸਕਾਰਾਤਮਕਤਾ ਨਾਲ ਲਓ। ਸ਼ੁਰੂ ਤੋਂ ਅੰਤ ਤੱਕ ਦੀ ਪੂਰੀ ਯਾਤਰਾ ਦੀ ਸ਼ਲਾਘਾ ਕਰੋ। ਜਿਵੇਂ ਔਰਤਾਂ ਆਪਣੀ ਕੋਟੀ, ਸਵੈਟਰ ਜਾਂ ਜੋ ਵੀ ਉਹ ਬੁਣਦੀਆਂ ਸੀ, ਉਹਦੇ ਪੂਰੇ ਹੋਣ 'ਤੇ ਉਹ ਆਨੰਦ ਮਾਣਦੀਆਂ ਸੀ, ਉਸੇ ਤਰ੍ਹਾਂ ਤੁਸੀਂ ਵੀ ਆਪਣੇ ਕੰਮ ਦੀ ਪੂਰੀ ਪ੍ਰਕਿਰਿਆ 'ਤੇ ਮਿਲਣ ਵਾਲੇ ਸਬਕਾਂ, ਤਜਰਬਿਆਂ ਨੂੰ ਪ੍ਰਵਾਨ ਕਰੋ।
ਜਦੋਂ ਤੁਹਾਡਾ ਕੰਮ ਪੂਰਾ ਹੋਵੇਗਾ, ਉਹ ਤੁਹਾਡੀ ਮਿਹਨਤ, ਤੁਹਾਡੇ ਹੁਨਰ, ਤੁਹਾਡੀ ਕਾਬਲੀਅਤ ਲਈ ਗਵਾਹੀ ਖੁਦ ਦੇਵੇਗਾ। ਤੇ ਦੋਸਤੋ, ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜੋ ਕਹਾਣੀ ਉੱਨ ਦੇ ਗੋਲੇ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ, ਇਹ ਪੁਸਤਕ ਖੁਸ਼ੀਆਂ ਦਾ ਕੋਰਸ ਵਿੱਚੋਂ ਲਈ ਗਈ ਹੈ, ਜਿਸ ਦੇ ਲੇਖਕ ਨੇ ਸਰਦਾਰ ਗੁਰਇਕਬਾਲ ਸਿੰਘ ਜੀ, ਤੇ ਉਹ ਵਧਾਈ ਦੇ ਪਾਤਰ ਵੀ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹ ਪੁਸਤਕ ਲਿਖੀ ਹੈ। ਤੇ ਤੁਸੀਂ ਵੀ ਇਸ ਪੁਸਤਕ ਨੂੰ ਮਾਰਕੀਟ ਵਿੱਚੋਂ ਖਰੀਦੋ ਤੇ ਪੜ੍ਹੋ। ਅੱਗੇ ਆਪਾਂ ਇਸ ਦੀ ਅਗਲੀ ਕਹਾਣੀ ਨੂੰ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।